ਆਪਣੇ ਡਾਕਟਰ ਸਾਹਿਬ ਵੀ ਘਰ ਦੇ ਆ, ਇੰਨਾ ਵੀ ਸੁੱਖ ਹੋ ਜਾਂਦਾ ਗਾ।
ਬਸ ਬਸ।
ਥੋੜਾ ਥੋੜਾ ਨਾ ਟ੍ਰੀਟਮੈਂਟ ਆਪਾਂ ਨੂੰ ਹਰ ਇੱਕ ਨੂੰ ਸਿੱਖਣਾ ਚਾਹੀਦਾ, ਜੋ ਵੀ ਵੀਰ ਪਸ਼ੂ ਪਾਲਕ ਸਿਆ ਕੱਟੀ ਤੇ ਉਹ ਐਡੀ ਸਾਰੀ ਲੱਗੇ, ਐਡੀ ਕੱਟੀ, ਤੇ ਮੈਂ ਕਿਹਾ ਐਡੀ ਕਿਵੇਂ।
ਹਾਂਜੀ, ਸਿੰਗ ਏਡੇ ਏਡੇ ਬਾਹਰ ਆਏ ਹੁੰਦੇ, ਉਹ ਘੱਟੋ ਘੱਟ ਪੰਜ ਮਹੀਨਿਆਂ ਦੀ ਕੱਟੀ ਨੂੰ ਦੱਸੀ ਜਾਂਦੇ ਸੀ, ਦੋਵਾਂ ਮਹੀਨਿਆਂ ਦੀ ਦੇਖੋ ਏਡੀ ਗਰੋਥ ਹੋ ਗਈ। ਇਹ ਸਰਾਸਰ ਲੁੱਟ ਹੀ ਆ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪਣੇ channel M K Deol YouTube ਤੇ ਵੀਹ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਤੁਹਾਡੇ ਸਾਥ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਆ। ਠੰਡ ਦੀ ਸ਼ੁਰੂਆਤ ਹੋ ਗਈ ਆ ਤੇ ਠੰਡ ਦੀ ਸ਼ੁਰੂਆਤ ਦੇ ਨਾਲ ਨਾਲ ਕਈਆਂ ਚੀਜ਼ਾਂ ਤੋਂ ਤਾਂ ਆਪਾਂ ਨੂੰ ਸੌਖਾ ਹੋ ਗਿਆ ਤੇ ਕਈਆਂ ਤੋਂ ਆਪਾਂ ਨੂੰ ਔਖਾ ਵੀ ਹੋ ਗਿਆ। ਤੇ ਆਪਾਂ ਸੋਚਦੇ ਆ ਵੀ ਹਜੇ ਠੰਡ ਕਿਤੇ ਥੋੜ੍ਹੀ ਹੁੰਦੀ ਆ, ਥੋੜ੍ਹੀ ਠੰਡ ਦੇ ਵਿੱਚ ਆਪਾਂ ਅਣਗੌਲਿਆ ਕਰ ਦਿੰਦੇ ਆ, ਲੀੜਾ ਕੱਪੜਾ ਵੀ ਘੱਟ ਪਾਉਣੇ ਆ ਤੇ ਆਪਾਂ ਨੂੰ ਸਰਦੀ ਜ਼ੁਕਾਮ ਰਗੜ ਜਾਂਦਾ ਆਉਂਦਾ ਆਉਂਦਾ ਹੀ। ਤੇ ਇਹਦੇ ਨਾਲ ਹੀ ਆਪਣਾ ਫਾਰਮ ਦੇ ਵਿੱਚ ਵੀ ਠੰਡ ਨੇ ਆਪਦਾ ਹਮਲਾ ਕਰਤਾ ਗਾ ਤੇ ਅੱਜ ਤੁਹਾਨੂੰ ਦਿਖਾਉਣੇ ਆ।
ਹਾਂਜੀ, ਆਪਣੇ ਫਾਰਮ ਦੇ ਵਿੱਚ ਇੱਕ ਗਾਂ ਜਿਹੜੀ ਉਹ ਠੰਡ ਨਾਲ ਇਨਫੈਕਟਡ ਹੋ ਗਈ, ਉਹਨੂੰ Nimonia ਹੋ ਗਿਆ ਤੇ ਦੋ ਤਿੰਨ ਦਿਨ ਤੋਂ ਇਹਦੇ ਸਿੰਪਟਮ ਆ ਰਹੇ ਸੀ। ਅਸੀਂ ਹਲਕਾ ਫੁਲਕਾ ਇਲਾਜ ਕਰ ਰਹੇ ਸੀ, ਪਰ ਅੱਜ ਕੰਮ ਵੱਧ ਗਿਆ। ਇਹਦੇ ਤੇ ਆਪਾਂ ਕੁਝ ਦਵਾਈ ਯੂਜ਼ ਕੀਤੀ ਆ। ਇਹ ਤੁਸੀਂ ਨੋਟ ਕਰ, ਸੀ ਫੋਰ ਆਲ, ਦੂਜੇ ਸੀ ਫੋਰ ਆਲ ਇਹਦਾ ਨਾਮ ਆ। ਸਕਰੀਨਸ਼ਾਟ ਲੈ ਕੇ ਤੁਸੀਂ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਆਪਾਂ ਨੰਬਰ ਦੇ ਦਿਆਂਗੇ, ਦਵਾਈ ਦਾ ਨਾਮ ਲਿਖ ਦਿਆਂਗੇ। ਇੱਕ ਇਹ 'ਚ ਆਪਾਂ ਲਾਵਾਂਗੇ Isoflude, Isoflude ਤੇ ਸੀ ਫੋਰ ਆਲ ਦੋਵਾਂ ਇੰਜੈਕਸ਼ਨ ਆਪਾਂ ਰੈਡੀ ਕਰ ਲਏ ਇੱਦਾਂ ਘੋਲ ਕੇ।
ਹਾਂਜੀ, ਡਾਕਟਰ ਸਾਹਿਬ ਆ ਗਏ ਆਪਣੇ।
ਤੇ
ਆਪਣੀ ਗਾਂ ਨੂੰ ਥੋੜੀ ਸਰਦੀ ਹੋ ਗਈ ਆ ਕਿਉਂਕਿ ਆਪਣੇ ਥੋੜਾ ਜਿਹਾ ਹਜੇ ਤਿਆਰੀ ਨਹੀਂ ਕੀਤੀ ਸੀ, ਇੱਕਦਮ ਹੀ ਠੰਡ ਹੋਣ ਕਾਰਨ ਨਾ ਇਹਨਾਂ ਨੂੰ ਸਰਦੀ ਲੱਗ ਗਈ। ਤੇ ਹੁਣ ਆਪਾਂ ਇਹਨਾਂ ਦਾ ਇਲਾਜ ਕਰ ਦਿਆਂਗੇ, ਘਰੇ ਲਾ ਦਿਆਂਗੇ ਇੰਜੈਕਸ਼ਨ ਤੇ ਇਹ ਠੀਕ ਹੋ ਜਾਣਗੇ। ਆ ਦੇਖੋ ਆਪਣੀ ਗਊ ਮਾਤਾ ਵਿਚਾਰੀ ਬਿਮਾਰ ਹੋ ਗਈ। ਆਪਣੇ ਡਾਕਟਰ ਸਾਹਿਬ ਵੀ ਘਰ ਦੇ ਆ, ਇੰਨਾ ਵੀ ਸੁੱਖ ਹੋ ਜਾਂਦਾ ਗਾ।
ਬਸ ਬਸ।
ਥੋੜਾ ਥੋੜਾ ਨਾ ਟ੍ਰੀਟਮੈਂਟ ਆਪਾਂ ਨੂੰ ਹਰ ਇੱਕ ਨੂੰ ਸਿੱਖਣਾ ਚਾਹੀਦਾ, ਜੋ ਵੀ ਵੀਰ ਪਸ਼ੂ ਪਾਲਕ ਇੰਜੈਕਸ਼ਨ ਵਗੈਰਾ ਲਗਾਉਣੇ ਚਾਹੀਦੇ ਆ। ਇਹਦੇ ਨਾਲ ਜੇ ਕੋਈ ਮਾੜੀ ਮੋਟੀ ਦਿੱਕਤ ਆਉਂਦੀ ਆ ਤਾਂ ਆਪਾਂ ਘਰੇ ਹੀ ਹੱਲ ਕਰ ਸਕੀਏ। ਇਹੀ ਆਪਣੇ ਫਾਰਮ ਦੀਆਂ ਕੁਝ ਕੁ ਗੱਲਾਂ ਹੁੰਦੀਆਂ ਜੋ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ।
ਪਹਿਲਾਂ ਆਪਾਂ ਸੀ ਫੋਰ ਆਲ ਇਹਦੇ ਲਾਤਾ ਤੇ Isoflude ਇਹਦੇ ਨਾਲ ਲਾਵਾਂਗੇ। ਇਹ ਕਈਆਂ ਬਿਮਾਰੀਆਂ 'ਚ ਹੀ ਵਰਤਿਆ ਜਾਂਦਾ, ਜ਼ਿਆਦਾਤਰ ਮਟੈਟਸ ਦੇ ਵਿੱਚ ਵੀ।
ਹਾਂਜੀ
ਤੇ ਜਿਹੜਾ ਆਈਸੋ ਜਿਹੜਾ ਆਪਾਂ ਪਹਿਲਾਂ ਲਾਇਆ ਟੀਕਾ ਇਹਦੇ ਸੀ ਫੋਰ ਆਲ, ਉਹ ਐਂਟੀਬਾਇਓਟਿਕ ਆ, ਉਹ ਜਿਵੇਂ ਘੋਲ ਕੇ ਲੱਗਦਾ।
ਹਾਂਜੀ
ਉਹਦੇ ਦਾ ਫਾਇਦਾ ਇਹ ਹੈ ਵੀ ਐਂਟੀਬਾਇਓਟਿਕ ਤਾਂ ਹੋਰ ਵੀ ਬਹੁਤ ਆਉਂਦੇ ਆ, ਡਾਕਟਰ ਲਾਉਂਦੇ ਆ, ਪਰ ਉਹਦੇ ਨਾਲ ਦੁੱਧ ਨਹੀਂ ਸੁੱਕਦੀਆਂ।
ਹਾਂਜੀ
ਜਿੰਨਾ ਇਹਨੇ ਦੁੱਧ ਦੇਣਾ ਉਹ ਦੇਈ ਜਾਊਗੀ। ਦੂਜੇ ਆਪਾਂ ਵਰਤਾਂਗੇ।
ਹਾਂਜੀ, ਦੁੱਧ ਤੇ ਬਹੁਤ ਅਸਰ ਪੈਂਦਾ ਜਦੋਂ ਆਪਾਂ ਕੋਈ ਵੀ ਐਂਟੀਬਾਇਓਟਿਕ ਪਾਉਣ ਲਾਉਣੇ ਆ ਨਾ ਪਸ਼ੂ ਦੇ, ਤੇ ਉਹ ਇੱਕਦਮ ਹੀ ਜਦੋਂ ਇੰਜੈਕਸ਼ਨ ਲੱਗ ਜਾਂਦਾ ਤੇ ਦੁੱਧ ਸੁੱਕ ਜਾਂਦਾ ਗਾ।
ਇਹ ਦੋਵੇਂ ਟੀਕੇ ਆਪਾਂ ਇੱਕ ਸਾਈਡ ਹੀ ਲਾਵਾਂਗੇ, ਕਿਉਂਕਿ ਕੱਲ੍ਹ ਜੇ ਟੀਕੇ ਲਾਏ ਸੀ ਆਪਾਂ ਉਧਰਲੀ ਸਾਈਡ ਜ਼ਿਆਦਾ ਲਾਏ ਸੀ ਤੇ ਹਲਕਾ ਲਾ ਪਹਿਲਾਂ ਆਪਾਂ ਇਲਾਜ ਕੀਤਾ ਸੀ, ਜ਼ਿਆਦਾ ਹਾਰਡ ਦਵਾਈ ਨਹੀਂ ਲਾਈ ਸੀ।
ਹਾਂਜੀ
ਸੋ ਅੱਜ ਫਿਰ ਪਤਾ ਹੀ ਲੱਗ ਗਿਆ ਵੀ ਇਹਦਾ ਆਵਾਜ਼ ਆਉਣ ਲੱਗ ਗਈ ਸੀ ਇਹਦੇ ਅੰਦਰੋਂ, ਰਾਤ ਨੂੰ ਜਿਵੇਂ ਜਿਵੇਂ ਠੰਡ ਵੱਧਦੀ ਹੈ ਤੇ ਕਬੂਤਰ ਦੀ ਤਰ੍ਹਾਂ ਆਵਾਜ਼ ਕਰਦੀ ਹੈ ਘੂੰ ਘੂੰ ਜੀ ਦੀ, ਤੇ ਦੋ ਕੁ ਦਿਨਾਂ 'ਚ ਹੀ ਵੱਲੋਂ ਇਹਦਾ ਫਰਕ ਪੈ ਗਿਆ, ਸਰੀਰ ਲਿੱਸਾ ਦਿਖਣ ਲੱਗ ਗਿਆ ਕਿਉਂਕਿ ਇਹਨੇ ਗਾਲਾ ਨਹੀਂ ਕੀਤਾ।
ਹਾਂਜੀ, ਲਿੱਸੀ ਹੋ ਗਈ। ਬਸ ਕੱਲ ਹੀ ਥੋੜੀ ਠੰਡ ਜ਼ਿਆਦਾ ਪਈ ਸੀ ਤੇ ਕੱਲ ਨਾਲ ਹੀ ਇਹਨੇ ਇੱਕ ਦਿਨ ਦੇ ਵਿੱਚ ਹੀ ਐ ਹੋ ਜਾਂਦਾ ਹੈਗਾ ਪਸ਼ੂ।
ਬਿਲਕੁਲ ਜੀ। ਤੇ ਇਹ ਇੰਜੈਕਸ਼ਨ ਵੀ ਲਾ ਦਈਏ ਆਪਾਂ ਬਸ ਬਸ।
ਸੋ ਆਪਾਂ ਇਹ ਵੀਡੀਓ ਬਣਾਉਂਦੇ ਸੀਗੇ ਵੀ ਤੁਹਾਨੂੰ ਵੀ ਇਹ ਚੀਜ਼ਾਂ ਨਾ ਧਿਆਨ ਰੱਖਣੀਆਂ ਚਾਹੀਦੀਆਂ ਵੀ ਸਰਦੀ ਆਉਂਦੀ ਆ ਜਦੋਂ, ਜਾਂ ਤਾਂ ਉਦੋਂ ਰਗੜ ਜਾਂਦੀ ਹੈ ਤੇ ਜਾਂ ਜਦੋਂ ਗਰਮੀ ਇੱਕਦਮ ਜ਼ਿਆਦਾ ਹੋ ਜਾਂਦੀ ਹੈ ਤੇ ਪਸ਼ੂਆਂ ਨੂੰ ਉਦੋਂ ਖਰਾਬ ਕਰਦੀ ਹੈ। ਇਹਨਾਂ ਗੱਲਾਂ ਦਾ ਆਪਾਂ ਨੂੰ ਆਪਣੇ ਫਾਰਮ ਦੇ ਵਿੱਚ ਬਹੁਤ ਧਿਆਨ ਰੱਖਣਾ ਪੈਂਦਾ। ਆਪਾਂ ਫਾਰਮ ਦੀ ਸ਼ੁਰੂਆਤ ਹਜੇ ਨਵੀਂ ਕੀਤੀ ਆ, ਆਪਾਂ ਨੂੰ ਹੋ ਗਿਆ ਸਾਲ ਡੇਢ ਸਾਲ, ਤੇ ਸਮਝ ਲਓ ਇੱਕ ਸਾਲ ਦੀ ਨਵੀਂ ਆ ਵੀ ਹੁਣ ਸਰਦੀ ਦੁਬਾਰਾ ਆਪਾਂ ਨੂੰ ਨਵੀਂ ਆ ਗਈ ਆ ਤੇ ਆਉਂਦੀ ਆਉਂਦੀ ਸਰਦੀ ਆਪਾਂ ਨੂੰ ਗਾਂ ਤੇ ਆਪਣੀ ਤੇ ਭਾਰੀ ਪੈ ਗਈ ਆ। ਤੇ ਹੁਣ ਆਪਾਂ ਇਹਦਾ ਇਲਾਜ ਕਰਕੇ ਤੁਹਾਨੂੰ ਟ੍ਰੀਟਮੈਂਟ ਦਿਖਾਵਾਂਗੇ ਵੀ।
ਕੱਲ੍ਹ ਨੂੰ ਇਹ ਬਿਲਕੁਲ ਠੀਕ ਹੋ ਜੂਗੀ, ਜੇ ਨਾ ਹੋਇਆ ਤਾਂ ਆਪਾਂ ਇਹਦੀ ਰਿਪੀਟ ਡੋਜ਼ ਕਰਾਂਗੇ ਇੱਕ ਵਾਰੀ ਇਹ ਦਵਾਈ ਦੀ।
ਹਾਂਜੀ,
ਬਾਕੀ ਆਪਾਂ ਹੁਣ ਪੱਠੇ ਨੀਰਾਂ ਦਾ ਕੰਮ ਨਿਬੜ ਗਿਆ, ਇਹਨਾਂ ਨੂੰ ਪਾ ਤੇ ਆ ਤੇ ਦਾਣਾ ਇਹਦੇ ਤੇ ਆਪਾਂ ਜਿਹੜਾ ਤੁਸੀਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਖਾੜ ਲਾ ਕੇ ਫੀਡ ਜਿਹੜੀ ਰੱਖੀ ਉਹ ਪਾ ਦਿੰਨੇ ਆ।
ਪੱਠੇ ਪਾ ਤੇ ਆਪਾਂ ਇਹਨਾਂ ਨੂੰ।
ਤੇ ਆਪਣੇ ਛੋਟੇ ਜਿਹੇ ਫਾਰਮ ਦੇ ਵਿੱਚ ਫਿਲਹਾਲ ਦੋ ਗਾਈਆਂ ਤੇ ਦੋ ਆਪਣੀਆਂ ਪਿਆਰੀਆਂ ਮੱਝਾਂ ਜਿਹੜੀਆਂ ਆਪਾਂ ਹਰਿਆਣੇ ਤੋਂ ਪਰਚੇਜ ਕੀਤੀਆਂ ਸੀ ਕਾਫੀ ਮਹਿੰਗੇ ਮੁੱਲ ਤੇ, ਤੇ ਇੱਕ ਆਪਣੀ ਲਾਡੋ, ਇਹ ਦਿਖਾਓ ਲਾਡੋ, ਇਹਦਾ ਨਾਂ ਅਸੀਂ ਮੰਗੋ ਆ, ਅਸੀਂ ਪਿਆਰ ਨਾਲ ਇਹਨੂੰ ਲਾਡੋ ਵੀ ਕਹਿ ਦਿੰਦੇ ਹਾਂ।
ਦੋ ਮੱਝਾਂ ਆਪਣੇ। ਹਾਂਜੀ।
ਇਹ ਬਹੁਤ ਭੈੜਾ ਬੱਚਾ ਸਾਡਾ। ਦੋ ਦਿਨ ਹੋ ਗਏ ਇੱਥੇ ਪਾਣੀ ਨਹੀਂ ਆਇਆ ਟੂਟੀ ਦਾ, ਤੇ ਇਹਨ ਅੱਜ ਨਹਾਉਣ ਨੂੰ ਕਰਦੀ ਸੀ, ਇਹਦੇ ਕਰਮਾਂ ਨੂੰ ਵਿਚਾਰੇ ਨੂੰ ਜਦੋਂ ਨੂੰ ਦੂਜੇ ਨਵਾਏ ਗਏ ਆ ਮੱਝਾਂ ਤੇ ਪਾਣੀ ਮੁੱਕ ਗਿਆ।
ਇਹ ਵਿਚਾਰੀ ਰਹਿ ਗਈ ਅੱਜ ਨਹਾਉਣ ਕੰਨੀਆਂ।
ਇਹਨੇ ਬੜਾ ਰੌਲਾ ਪਾਇਆ, ਓਏ ਓਏ ਕਰੀ ਗਈ ਵੀ ਮੈਨੂੰ ਵੀ ਨਵਾ ਦਿਓ, ਤੇ ਪਰ ਵਿਚਾਰੀ ਕੱਲ ਨੂੰ ਨਵਾਵਾਂਗੇ ਹੁਣ ਜੇ ਪਾਣੀ ਆਇਆ ਤਾਂ।
ਹਮ,
ਤੇ ਅੱਜ ਧੁੱਪ ਚੰਗੀ ਲੱਗੀ ਸੀ।
ਹਾਂਜੀ, ਸ਼ਹਿਰ ਦੇ ਵਿੱਚ ਇਹ ਦਿੱਕਤਾਂ ਬਹੁਤ ਜ਼ਿਆਦਾ ਆਉਂਦੀਆਂ ਗੀਆਂ, ਕਿਉਂਕਿ ਆਪਾਂ ਪਿੰਡਾਂ ਵਾਲੇ ਹੁੰਦੇ ਆ, ਪਿੰਡਾਂ ਦੇ ਵਿੱਚ ਆਪਾਂ ਨੂੰ ਬੋਰਾਂ ਦਾ ਪਾਣੀ ਮਿਲ ਜਾਂਦਾ, ਪਾਣੀ ਵਧੀਆ ਹੁੰਦਾ ਪਿੰਡਾਂ ਦਾ। ਸ਼ਹਿਰ ਦਾ ਪਾਣੀ ਜਿਹੜਾ ਆਪਾਂ ਮੱਛੀ ਮੋਟਰ ਲੱਗੀਆਂ ਗਾ, ਉਹਨਾਂ ਦਾ ਪਾਣੀ ਖਾਰਾ ਬਹੁਤ ਜ਼ਿਆਦਾ ਹੁੰਦਾ ਗਾ ਤੇ ਉਹ ਪਸ਼ੂਆਂ ਦੇ ਨਾ ਪੀਣ ਦੇ ਕੰਮ ਆਉਂਦਾ, ਨਾ ਆਪਣੇ ਕੋਈ ਲੀੜਾ ਕੱਪੜਾ ਧੋਣ ਦੇ ਕੰਮ ਆਉਂਦਾ ਗਾ। ਤੇ ਫਾਰਮ ਦੇ ਵਿੱਚ ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ।
ਇੱਕ ਗੱਲ ਆਪਾਂ ਹੋਰ ਕਰਨੀ ਸੀ, ਤੇ ਆਪਾਂ ਨਾ ਵੀਡੀਓ ਵੇਖਦੇ ਆ ਇੰਸਟਾਗ੍ਰਾਮ ਵਗੈਰਾ ਤੇ ਵੀ ਕਈ ਦਵਾਈਆਂ ਵਾਲੇ ਬਾਈ ਵੀਡੀਓ ਪਾਉਂਦੇ ਨੇ ਕੰਪਨੀਆਂ ਵਾਲੇ ਵੀ ਆ ਜੀ ਦੋ ਮਹੀਨੇ ਦਾ ਕੱਟਾ ਸੀ, ਕੱਟੀ ਸੀ, ਇਹ ਤੋਂ ਬਾਅਦ ਹੁਣ ਇਹ ਇੰਨੇ ਮਹੀਨੇ ਦੀ ਹੋ ਗਈ, ਇੰਨੀ ਗਰੋਥ ਹੋ ਗਈ। ਕਈ ਬਾਈ ਕਮੈਂਟ ਵੀ ਕਰਦੇ, ਨੋਟ ਕਰਦੇ, ਕਈ ਨਹੀਂ ਨੋਟ ਕਰਦੇ, ਉਹਨਾਂ ਦੇ ਸਿੰਗ ਏਡੇ ਏਡੇ ਬਾਹਰ ਆਏ ਹੁੰਦੇ, ਉਹ ਘੱਟੋ ਘੱਟ ਪੰਜ ਮਹੀਨਿਆਂ ਦੀ ਕੱਟੀ ਨੂੰ ਦੱਸੀ ਜਾਂਦੇ ਸੀ, ਦੋਵਾਂ ਮਹੀਨਿਆਂ ਦੀ ਦੇਖੋ ਏਡੀ ਗਰੋਥ ਹੋ ਗਈ। ਇਹ ਸਰਾਸਰ ਲੁੱਟ ਹੀ ਆ।
ਹਾਂਜੀ।
ਆਹ ਆਪਣੀ ਕੱਟੀ ਹੋ ਗਈ ਆ ਤਿੰਨਾਂ ਮਹੀਨਿਆਂ ਦੀ ਕੰਪਲੀਟ, ਇਹਨੂੰ ਚੌਥਾ ਲੱਗ ਗਿਆ।
ਹਾਂਜੀ, ਤੇ ਇਹਦੇ ਸਿੰਗ ਦੇਖੋ।
ਆਹ ਦੇਖੋ ਸਿੰਗ ਇਹਦੇ ਹਜੇ ਨਿਕਲਦੇ ਦਿਖਦੇ ਨਹੀਂ ਪਏ ਵਾਲਾਂ ਦੇ ਵਿੱਚੋਂ, ਤੇ ਇਹ ਇਦਾਂ ਲੁੱਟ ਹੋਈ ਜਾਂਦੀ ਆ ਆਪਣੇ ਕਿਸਾਨਾਂ ਦੀ।
ਹਾਂਜੀ।
ਵੀ ਉਹ ਫੀਡ ਕੋਈ ਪ੍ਰੋਡਕਟ ਕਹਿ ਦਿੰਦੇ ਆ ਜੀ, ਉਹ ਪ੍ਰੋਡਕਟ ਨਾਲ ਨਹੀਂ ਵੱਡੇ ਹੋਏ, ਉਹ ਆਪਦੀ ਉਮਰ ਪੂਰੀ ਕਰਕੇ ਵੱਡੇ ਹੋਏ ਬਈ।
ਹਾਂਜੀ,
ਆਹ ਕੱਟੀ ਦੀ ਸਿਹਤ ਅਸੀਂ ਮੰਨਦੇ ਹਾਂ ਵੀ ਜਮਾਂ ਸਹੀ ਆ, ਪੂਰੀ ਇਹਦੀ ਚੌੜਾਈ ਆ।
ਮੈਂ ਵੀ ਦੇਖ ਕੇ ਇੱਕ ਦਿਨ ਵੀਡੀਓ ਮਗਰ ਲੱਗ ਗਈ ਸੀ ਉਹਨਾਂ ਦੇ।
ਤੇ ਹਾਂਜੀ, ਫਿਰ ਇਹਨਾਂ ਨੂੰ ਸਮਝਾਇਆ।
ਮੈਂ ਇਹਨਾਂ ਨੂੰ ਕਿਹਾ ਨਾ, ਮੈਂ ਕਿਹਾ ਆਹ ਦੇਖੋ ਪਤਾ ਨਹੀਂ ਇਹ ਕੀ ਪਾਉਂਦੇ ਆ ਇਹਨਾਂ ਨੂੰ, ਤੇ ਇਹਨਾਂ ਦੇ ਬੱਚੇ ਵੇਖੋ ਐਡੇ ਐਡੇ ਹੋ ਗਏ ਆ, ਤਿੰਨਾਂ ਮਹੀਨਿਆਂ ਦੇ ਸੀ ਉਹਨਾਂ ਨੇ ਦੱਸਿਆ ਕੱਟੀ, ਤੇ ਉਹ ਐਡੀ ਸਾਰੀ ਲੱਗੇ ਐਡੀ ਕੱਟੀ।
ਹਾਂਜੀ,
ਤੇ ਮੈਂ ਕਿਹਾ ਐਡੀ ਕਿਵੇਂ ਹੋ ਗਈ? ਇਹ ਮੈਨੂੰ ਕਹਿੰਦੇ ਕਿ ਮੈਨੂੰ ਦਿਖਾਓ। ਮੈਂ ਫਿਰ ਇਹਨਾਂ ਨੂੰ ਵੀਡੀਓ ਦਿਖਾਈ ਤੇ ਉਹਦੇ ਸਿੰਗ ਕਾਫੀ ਐਡੇ ਐਡੇ ਕੁ ਸਿੰਗ ਸੀਗੇ ਉਹਦੇ ਨਿਕਲੇ ਵੀ।
ਤੇ ਮੈਨੂੰ ਕਹਿੰਦੇ ਇਹ ਤਿੰਨਾਂ ਮਹੀਨਿਆਂ ਦੀ ਨਹੀਂ, ਇਹ ਘੱਟੋ ਘੱਟ ਪੰਜਾਂ ਮਹੀਨਿਆਂ ਦੀ ਆ ਇਹ।
ਹਾਂਜੀ, ਉਹਦੀ ਪਹਿਲਾਂ ਵਾਲੀ ਵੀਡੀਓ ਕਿਸਾਨ ਵੀਰਾਂ ਨੇ ਸ਼ੂਟ ਕਰਕੇ ਰੱਖੀ ਹੁੰਦੀ ਆ, ਉਦੋਂ ਦੀ ਦਿਖਾਉਂਦੇ, ਉਦੋਂ ਉਹਦੇ ਸਿੰਗ ਛੋਟੇ ਹੁੰਦੇ ਆ ਤੇ ਅਚਾਨਕ ਮਹੀਨੇ 'ਚ ਉਹਦੇ ਐਡੇ ਐਡੇ ਸਿੰਗ ਥੋੜ੍ਹੀ ਆ ਜਾਣਗੇ, ਉਹਨੇ ਤਿੰਨਾਂ ਮਹੀਨਿਆਂ ਦੀ ਆ।
ਨਹੀਂ, ਬੁੱਧੂ ਬਣਾਈ ਜਾਂਦੇ ਆ। ਹਾਂਜੀ। ਹਾਂਜੀ।
ਫਿਰ ਵੀ ਆਪਾਂ ਇਹਦੀ ਜਿਹੜੀ ਗਰੋਥ ਆ ਉਹਨੂੰ ਸਹੀ ਮੰਨਦੇ ਆ। ਖਾਣ ਪੀਣ ਨਾਲੋਂ ਜ਼ਿਆਦਾ ਇਹਨੂੰ ਖੁੱਲ੍ਹਾ ਭਜਾਉਣਾ ਚਾਹੀਦਾ। ਅਸੀਂ ਤੁਹਾਨੂੰ ਵੀਡੀਓ ਵਿਖਾਵਾਂਗੇ ਕਿਵੇਂ ਸਾਡੀ ਗਲੀ 'ਚ ਇਹ ਭੱਜਦੀ ਹੈ ਨਾ। ਆਪਾਂ ਗੱਲ ਅਕਸਰ ਹੀ ਕਰਦੇ ਹੁੰਦੇ ਆਪਣੇ ਲਾਈਵ 'ਚ ਵੀ ਵੀ ਲੋਕਾਂ ਨੇ ਕੁੱਤੇ ਰੱਖੇ, ਸਾਡੀ ਕੱਟੀ ਰੱਖੀ ਆ, ਅਸੀਂ ਡੇਲੀ ਇਹਦੀ ਸੈਰ ਕਰਾਉਣੀ ਆ ਨਾ।
ਸਾਨੂੰ ਇਹ ਮਸਾਂ ਮਸਾਂ ਹੀ ਆ, ਕਿਉਂਕਿ ਆਪਣੇ ਫਾਰਮ ਦੇ ਵਿੱਚ ਪਹਿਲਾਂ ਵੱਛੇ ਆ ਗਏ ਸੀਗੇ ਗਾਈਆਂ ਦੇ ਮਗਰ, ਤੇ ਫਿਰ ਆਪਾਂ ਮੱਝ ਲਈ ਸੀ, ਉਹਦੇ ਮਗਰ ਕੱਟਾ ਆ ਗਿਆ ਸੀ, ਤੇ ਇਹ ਆਪਣੇ ਘਰੇ ਆ ਕੇ ਜਨਮ ਲਿਆ ਇਹਨੇ, ਤੇ ਇਹ ਆਪਾਂ ਨੂੰ ਮਸਾਂ ਮਸਾਂ ਜੀ ਹੋਈ ਆ।
ਇਹਦੀ ਮਦਰ ਹੈ ਜਿਹੜੀ ਪਹਿਲੇ ਲੈਕਟੇਸ਼ਨ ਦੀ ਸੀਗੀ ਤੇ ਪਹਿਲੇ ਲੈਕਟੇਸ਼ਨ ਕਰਕੇ ਉਹਨੇ ਇਹਨੂੰ ਝੱਲਿਆ ਨਹੀਂ ਥੋੜ੍ਹੇ ਦਿਨ, ਫਿਰ ਇਹਨੂੰ ਅਸੀਂ ਨਿੱਪਲ 'ਤੇ ਹੀ ਪਾ ਲਿਆ।
ਹਾਂਜੀ।
ਤੇ ਇਹਦੀ ਜਿਹੜੀ ਖੁਰਾਕ ਆ ਸਾਡੀ ਘਰ ਦੀ ਬਣਾਈ ਹੋਈ ਦੇਸੀ, ਉਹ ਵੀ ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਕੁਛ ਅਸੀਂ ਇਹਨੂੰ ਪਾਉਂਦੇ ਆ। ਤੇ ਇਹਦੀ ਸਿਹਤ ਬਹੁਤ ਵਧੀਆ ਹੈਗੀ ਆ।
ਹਾਂਜੀ।
ਪੱਠੇ ਆਪਦੀ ਮਰਜ਼ੀ ਨਾਲ ਥੋੜ੍ਹੇ ਬਹੁਤੇ ਖਾਂਦੀ ਆ ਤੇ ਪਰ ਅਸੀਂ ਇਹਨੂੰ ਜ਼ਿਆਦਾ ਪਾਉਂਦੇ ਨਹੀਂ। ਹੁਣ ਤਿੰਨ ਮਹੀਨਿਆਂ ਦੀ ਹੋ ਗਈ ਆ।
ਪੱਠੇ ਵੈਸੇ ਵੀ ਨਾ ਬੱਚੇ ਨੂੰ ਛੋਟੇ ਨੂੰ ਪਾਉਣੇ ਨਹੀਂ ਚਾਹੀਦੇ ਗੇ, ਦੋ ਤਿੰਨ ਮਹੀਨੇ ਤੱਕ ਪੱਠੇ ਘੱਟ ਹੀ ਪਾਉਣੇ ਚਾਹੀਦੇ, ਨਹੀਂ ਤਾਂ ਇਹਨਾਂ ਦਾ ਪੇਟ ਜ਼ਿਆਦਾ ਲਮਕ ਜਾਂਦਾ ਗਾ ਤੇ ਫਿਰ ਉਹ ਗਰੋਥ ਕਰਨੋਂ ਹਟ ਜਾਂਦੇ ਬੱਚੇ ਤੇ ਢਿੱਡਲ ਜਿਹੇ ਬਣ ਜਾਂਦੇ ਆ।
ਹਾਂਜੀ, ਆਪਾਂ ਇਹਦੀ ਖੁਰਾਕ ਬਾਰੇ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ।
ਇਦੋਂ ਚੰਗਾ।
ਤੁਸੀਂ ਕਮੈਂਟ ਕਰਕੇ ਦੱਸਿਓ ਜੇ ਵੀ ਹੋਰ ਤੁਸੀਂ ਸਾਡੇ ਤੋਂ ਕਿੱਦਾਂ ਦੀ ਵੀਡੀਓ, ਕਿੱਦਾਂ ਦੀ ਜਾਣਕਾਰੀ ਚਾਹੁੰਦੇ ਆ। ਉਨੀ ਦੇਰ ਲਈ ਸਾਨੂੰ ਦਿਓ ਇਜਾਜ਼ਤ ਜੀ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਜੀ।
ਹਾਂਜੀ।
ਇੱਕ ਦੁਬਾਰਾ ਤੋਂ ਧੰਨਵਾਦ ਸਾਡੇ ਸਬਸਕ੍ਰਾਈਬਰਾਂ ਦਾ, ਵੀਹ ਕੇ ਸਬਸਕ੍ਰਾਈਬਰ ਸਾਡੇ YouTube channel ਤੇ ਪੂਰੇ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।
ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ ਜੀ।